ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹਾਂ। ਤੇ ਚੱਲੇ ਸੀ ਗੁਰਦੁਆਰਾ ਸਾਹਿਬ। ਅੱਜ ਹੈਗਾ 31 ਦਸੰਬਰ 2024 ਦਾ ਲਾਸਟ ਦਿਨ ਤੇ 2025 ਪਰਮਾਤਮਾ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਦੇ ਘਰਾਂ ਪਰਿਵਾਰਾਂ ਵਿੱਚ ਗੁਰੂ ਸਾਹਿਬ ਤੰਦਰੁਸਤੀਆਂ ਚੜ੍ਹਦੀਆਂ ਕਲਾ ਰੱਖਣ। ਵਿਰਾਜ ਸਿੰਘ ਸੁੱਤਾ ਪਿਆ, ਮਨਪ੍ਰੀਤ ਹੁਣੀ ਤਿਆਰ ਹੋਈ ਜਾਂਦੇ ਆ, ਆਪਾਂ ਤਿਆਰ ਹੋ ਕੇ ਬੈਠ ਗਏ ਆ ਤੇ ਬਸ ਚੱਲਦੇ ਆ। ਰਾਤ ਨੂੰ 12:30 ਅਰਦਾਸ ਹੋਣੀ ਆ, ਉਦੋਂ ਬਾਅਦ ਆਵਾਂਗੇ, 2-2:30 ਵੱਜ ਜਾਣਗੇ ਆਉਂਦਿਆਂ ਨੂੰ ਘਰੇ। ਗੁਰਦੁਆਰਾ ਕਾਫੀ ਦੂਰ ਪੈ ਜਾਂਦਾ। ਤੇ ਅੱਗੇ ਵੀ ਹੋਰ ਤੁਹਾਨੂੰ ਆਪਾਂ ਨਵੀਆਂ ਨਵੀਆਂ ਵੀਡੀਓ ਦਿਖਾਵਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ। ਤੇ ਜਿਵੇਂ ਕਿ ਆਪਾਂ ਦੱਸਿਆ ਸੀ ਕਿ ਆਪਾਂ ਇੰਡੀਆ ਜਾਣਾ, ਘਰੇ ਉੱਥੇ ਆਪਣੇ ਵਿਆਹ ਏ ਬੇਟੇ ਦਾ, ਦਿਓਰ ਦੇ ਬੇਟੇ ਦਾ, ਤੇ ਉਹ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਤੇ ਗੁਰੂ ਸਾਹਿਬ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਦਿਖਾਵਾਂਗੇ ਸੰਗਤ ਉੱਥੇ ਵੀ। ਤੇ ਬਹੁਤ ਸੰਗਤ ਹੁੰਦੀ ਆ, ਬਹੁਤ ਜ਼ਿਆਦਾ ਭਰਿਆ ਹੁੰਦਾ ਦਰਬਾਰ। ਤੇ ਹਰ ਕੋਈ ਹੁੰਦਾ ਕਿ ਨਵਾਂ ਸਾਲ ਹੈ ਨਾ ਗੁਰੂ ਘਰੇ ਆਪਾਂ ਨਵਾਂ ਸਾਲ ਚੜ੍ਹਾਈਏ, ਉੱਥੇ ਹੀ ਵਧੀਆ ਲੱਗਦਾ ਪਰਮਾਤਮਾ ਦੇ ਘਰੇ। ਤੇ ਆਪਾਂ ਦਿਖਾਵਾਂਗੇ, ਵਿਰਾਜ ਸਿੰਘ ਸੁੱਤਾ ਪਿਆ। ਤੇ ਚਲੋ ਠੀਕ ਆ, ਮਿਲਾਂਗੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ। ਤੇ ਇੰਡੀਆ ਜਾਣ ਦੀਆਂ ਫੁੱਲ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲੀ ਜਾਂਦੀਆਂ। ਬਸ ਥੋੜ੍ਹਾ ਟਾਈਮ ਰਹਿ ਗਿਆ, ਥੋੜ੍ਹੇ ਦਿਨ ਰਹਿ ਗਏ ਜਾਣ ਦੇ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਆਪਦੇ ਵਤਨ ਜਾਣਾ ਹੋਵੇ। ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਕੁੜੀ ਅੱਜ ਹੀ ਇੰਡੀਆ ਚੱਲੀ ਹੁੰਦੀ ਆ।
ਬਹੁਤ ਚਾਅ ਮੈਨੂੰ ਵੀ।
ਬੜਾ ਚਾਅ। ਬੈਗ ਬੂਗ ਵੇਖ ਕੇ ਤਾਂ ਇਦਾਂ ਹੀ ਲੱਗਦਾ ਵੀ ਅੱਜ ਹੀ ਚੱਲੇ ਇੰਡੀਆ।
ਬਹੁਤ ਜ਼ਿਆਦਾ।
ਰਾਜ ਸਿੰਘ ਨੂੰ ਸੁੱਤੇ ਨੂੰ ਚੱਕ ਲਿਆਂਦਾ। ਹੈ ਵਾਕਈ ਇੰਡੀਆ ਜਾਣ ਦਾ ਬਹੁਤ ਚਾਅ ਹੈ ਨਾ। ਚਲੋ ਬਸ ਦੇਖਦੇ ਆਂ।
ਆਪਦੀ ਫੈਮਿਲੀ ਆ ਨਾ।
ਉਹੀ ਤਾਂ ਗੱਲ।
ਉਡੀਕ ਰਹੀ ਆ।
ਸਹੀ ਗੱਲ ਆ। ਜਸਪ੍ਰੀਤ ਦੇ ਮੰਮੀ ਡੈਡੀ, ਸਾਰਾ ਪਰਿਵਾਰ ਇੰਡੀਆ, ਇਸ ਕਰਕੇ ਜਸਪ੍ਰੀਤ ਨੂੰ ਬਹੁਤ ਜ਼ਿਆਦਾ ਚਾਅ ਹੈ ਨਾ ਇੰਡੀਆ ਜਾਣ ਦਾ।
ਮੈਨੂੰ ਬਹੁਤ ਤਾਂਘ ਹੁੰਦੀ, ਛੇਤੀ ਇੰਡੀਆ ਚੱਲ ਜੀਏ।
ਹਜੇ ਨਾਲੇ ਸਾਲ ਕੁ ਮਗਰੋਂ ਜਾ ਆਉਂਦੀ ਆ, ਪਰ ਫਿਰ ਵੀ ਇਹਨੂੰ ਬੜਾ।
ਪਰ ਐਤਕੀ ਮੰਮਾ 1.75 ਸਾਲ ਹੋ ਗਏ ਆ।
ਹਾਂ, ਐਤਕੀ 1.75 ਸਾਲ ਹੋ ਗਏ।
ਤਕਰੀਬਨ 2 ਸਾਲ ਹੋਣ ਹੀ ਵਾਲੇ ਆ, 1-2 ਮਹੀਨਾ ਹੀ ਘੱਟ ਆ। 996X ਨੂੰ ਖੜੀ ਆ।
ਬੱਸ ਨੂੰ
ਜਿਹੜੀ ਵੀ ਆਈ।
ਆਪਾਂ ਵੀ ਵੇਟ ਕਰਦੇ। ਕੋਈ ਨਹੀਂ, ਜਿਹੜੀ ਵੀ ਆਊਗੀ ਚੜ੍ਹ ਜਾਂਗੇ ਆਪਾਂ। ਹਾਂਜੀ, ਬਸ ਇਹੀ ਚੜ੍ਹਨਾ ਆਪਾਂ। ਲਾ ਦੋ।
这就个两个
ਲਾ ਦੇ, ਮੇਰਾ ਵੀ ਲਾ ਦੇ। ਚਾਰਾਂ ਵਾਲੀ ਤੇ ਬਹਿ ਜਾ। ਵਿਰਾਜ ਸਿੰਘ ਬਹਿ ਗਿਆ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਬਹੁਤ ਸੋਹਣਾ ਬਣਾਇਆ, ਲਾਈਟਾਂ ਲੱਗੀਆਂ, ਸੰਗਤ ਖੜੀ ਆ ਹੋਰ ਵੀ।
ਜਿਸ ਤੂੰ ਦੇਹ, ਜਿਸ ਤੂੰ ਦੇਹ ਤਿਸੈ ਕਿਆ।
ਜਾਪ ਜਾਪ ਕਰਨੀ ਹੈ। ਸਾਰੀ ਸੰਗਤ ਆਪਣੀ ਬਿਰਤੀ ਦੀ ਇਕਾਗਰਤਾ ਲਈ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਤਨ ਮਨ ਦੀ ਇਕਾਗਰਤਾ ਦੀ, ਟਿਕਾ ਦੀ ਦਾਤ ਬਖਸ਼ੋ। ਸਮਾਂ ਤੇ ਸਵਾਸ ਆਪ ਜੀ ਦੇ ਲੇਖੇ ਲੱਗ ਜਾਣ, ਇਹ ਅਰਦਾਸ ਕਰਦੇ ਦੋਨੋਂ ਹੱਥ ਜੋੜ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਤੇਰੇ ਗੁਣ ਗਾਵਾ ਦੇਹ ਬੁਝਾਈ, ਦੇਹੁ ਰਜਾਈ। ਜੀਉ ਡਰਤ ਹੈ।